ਮੈਂ ਨਰਾਇਣ ਸਿੰਘ ਸਰਪੰਚ ਪਿੰਡ ਮਰਾੜਾ ਹਾਂ ਜੀ ਇਹਨਾਂ ਨੂੰ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਭਲ ਚੁੱਕੀ ਜਾਏ ਤੇ ਵਾਹੀ ਜੋਗ ਬੰਜ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦਾਂ ਹੀ ਨਾ ਖੇਤ ਤੇ ਹੈ ਕੋਈ ਨਹੀਂ ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ-ਕੱਢ ਜਿਹੜਾ ਉਹ ਵੇਚੀ ਜਾਂਦੇ ਆ ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਾ ਕਿ ਉਸ ਦੀ ਰੇਤ ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱੱਕਾ ਸਾਈ ਕਰੀ ਜਾਂਦੇ ਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਆ ਕੋਲੋ ਕੀ ਮੁਸ਼ਕਲ ਆਈ ਹੈ ਭਾਜੀ ਮੁਸ਼ਕਲਾਂ ਸਰ ਏਡੀ ਵੱਡੀ ਮੁਸ਼ਕਲ ਆ ਕਿ ਜਦ ਮਰਾੜਾ ਪਿੰਜ ਪਿੰਡ ਵਿੱਚੋਂ ਸਿੰਗਲ ਰੋੜ ਆ ਉਹ ਉੱਥੋਂ ਦੀ ਟਿੱਪਣਾ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ ਜਦੋਂ ਵੀ ਉੱਥੇ ਕੋਈ ਸਕੂਲ ਜਾਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿੱਪੜਾਂ ਵਾਲੇ ਤਾਂ ਕੋਈ ਰਸਤਾ ਹੀ ਨਹੀਂ ਦਿੰਦੇ ਲੋਡ ਟਿੱਪੜਾਂ ਹੁੰਦੀਆਂ ਥੱਲੇ ਹਲਾਉਂਦੇ ਨਹੀਂ ਸਿੰਗਲ ਰੋੜਿਆ ਲੋਕ ਕਿੱਥੇ ਜਾਣ ਲੋਕਾਂ ਨੇ ਉੱਠ ਕੇ ਆਵਾਜ਼ ਥਾਈ ਅੱਛਾ ਹੁਣ ਕੀਤਾ ਅੱਜ ਕੀਤਾ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪੜਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿੱਪੜਾਂ ਦਾ ਰੋਕ ਦਿੱਤੀਆਂ ਔਰ ਇਹ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਜੋ ਮੈਂ ਕੱਲ ਜਿਹੜਾ ਆ ਉਹ ਪੁਲਿਸ ਟਾਣਾ ਭਰਾਮਪੁਰ ਚ ਕੰਪਲੇਨ ਕਰਕੇ ਆਇਆ ਐਸ.ਡੀ.ਐਮ ਬਿਨਾਂ ਨਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ ਕੋਈ ਆ ਅਜੇ ਤੱਕ ਮੈਨੂੰ ਉਹਨਾਂ ਦੇ ਕੋਲ ਕੋਈ ਨਹੀਂ ਅੱਜ ਫੇਰ ਸਵੇ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਲਾਤਾ ਉੱਥੇ ਅਸੀਂ ਆਪਾਂ ਜਿਹੜੀ ਅੱਜ ਟਿੱਪਨਾ ਸਾਰੀਆਂ ਬੰਦ ਕੀਤੀਆਂ ਹੋਈਆਂ ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇਰਾ ਹੀ ਇਹ ਚੱਲਣੀ ਜੇ ਤੇ ਵਿਕੀ ਕੰਦੇ ਨਹੀਂ ਵਿਕੀ ਕੀ ਮਸਲਾ ਸਿੱਧਾ ਦਰਿਆ 'ਚ ਰੇਤਾ ਘੜਦੇ ਪਿਆ ਇਹ ਜਿਹੜਾ ਅੱਜ ਨੂੰ ਜੇ ਕੱਲ ਨੂੰ ਜੇ ਪਾਣੀ ਆਇਆ ਸਿੱਧਾ ਇਹ ਪਿਆ ਦਰਿਆ ਮਰਾੜਾ ਨੂੰ ਹਿੱਟ ਕਰੇਗਾ ਮਰਾੜਾ ਤੋਂ ਕਿਲੋਮੀਟਰ ਵੀ ਨਹੀਂ ਤਾਂ ਪਹਿਲੀ ਇੱਥੋਂ ਪਿੱਛੇ ਐ ਤੇ ਜਿਆ ਇਹ ਦਰਿਆ ਸਿੱਧੀ ਸੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਬਿਨਾ ਦੋਕਣਾ ਵੀ ਕੀ ਅਗੇ ਦੋਕੀ ਦੇ ਅਗੇ ਬੱਲਣ ਪੈਂਦੇ ਸਾਰੇ ਹੈਵੀ ਬੰਦੇ ਵੱਡੇ ਵੱਡੇ ਬੰਦੇ ਨੇ ਬਛੋਟੇ ਬੰਦੋਂ ਕੋ ਪਹੁੰਚਦਾ ਤੇ ਬਸੇਰਵਾ ਲੋਕਾਂ ਨੂੰ ਕਹਾਂਗੇ ਦੇਖਿਆ ਸਾਰਾ ਅੱਜ ਪਿੰਡ ਸਾਹ ਇਕੱਠਾ ਹੋਇਆ ਤੇ ਸਾਰੇ ਮੁੰਡੇ ਇਕੱਠੇ ਤੇ ਡੱਕੇ ਸਾਰੇ ਇਕੱਠੇ ਹੋਇਆ ਤਾਂ ਕੀ ਕਰਦੇ ਪਏ ਨੇ ਮਾਈਨਿੰਗ ਕਰਦੇ ਸੀ ਜੀ ਸੁਦੀ ਸੁਦੀ ਦਰਿਆ ਦੇ ਪਾਣੀ ਕਰਦੇ ਰੇਤਾ ਕਰਦੇ ਪਏ ਕਿੰਨੇ ਕੁ ਲੱਗੇ ਨੇ ਸੇ ਜੀ ਅਸੇ 4-5 ਤੱਕ ਲੱਗੇ ਆ ਇੰਨੀ ਹੱਦ ਜੀ ਕਿੰਨੀਆਂ ਮਸ਼ੀਨਾਂ ਨੇ 9-10 ਮਸ਼ੀਨਾਂ ਲੱਗੀਆਂ ਤੇ ਤੇ ਪਰਾ ਵੀ ਚਾਰ ਸੈਪ ਪੜੀਆਂ ਪਈਆਂ ਕੋ ਪਿੰਡ ਜੀ ਕੋ ਪਿੰਡ ਜੀ ਕੋ ਪਿੰਡ ਮਰਾਰੇ ਚ ਲੱਗੀਆਂ ਪਈਆਂ ਜੀ ਮੈਂ ਪਿੰਨ ਮਰਾੜਾ ਦਾ ਵਸੀਆ ਮੇਰਾ ਨਾਮ ਰਾਮਨਾਥ ਹੈ ਠੀਕ ਹੈ ਜੀ ਮੈਂ ਆਰਮੀ ਤੋਂ 12 ਮਿੰਟ ਆ ਕੇ ਬਾਹਰ ਜੌਬ ਕਰਦਾ ਪਿਆ ਤੇ ਜਦੋਂ ਸੀ ਜੌਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਕਰ ਛੁੱਟਿਆ ਸੀ ਕਿ ਦਿਖ ਰਿਹਾ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ ਕਿ ਲੇਕਿਨ ਪੁਲ ਨਹੀਂ ਪਿਆ ਹੈ ਲੇਕਿਨ ਜਿਹੜੇ ਮਾਈਨਿੰਗ ਪਾਰਟੀ ਆ ਬੱਚੋ ਰੇਤਾ ਕੱਢ ਕੱਢ ਕੇ ਵੇਚੇ ਗਦੀ ਹੈ ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਰਹੇ ਤਾਂ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਤੱਕ ਅਗਰ ਦੁਆਲਾ کہیں ਬਾੜ ਦਾ ਅਨੁਮ ਤੇ ਅਸੀਂ ਪ੍ਰਸ਼ਾਸਨ ਅਗੇ ਮਿੱਟੀ ਪਧਰੀ ਕਰ ਰਹੇ ਆ ਇਹ ਸਭ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪਧਰੀ ਕਰਨ ਨੂੰ ਕਿਹਾ ਮਿੱਟੀ ਪਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਦੇ ਟੇ ਲੱਗੇ ਪਏ ਜੀ ਸੀ ਵੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਣੀ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ